ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Doaba Public News. ਮੈਂ ਰਿਪੋਰਟਰ ਕੁਲਦੀਪ ਸਿੰਘ ਥਲਾ ਰਮਨ ਮਾਹੀ ਦੇ ਨਾਲ ਖਾਸ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ। ਸ਼ਹਿਰ ਫਿਲੌਰ ਦੇ ਵਿੱਚ ਰਵਿਦਾਸਪੁਰਾ ਮੁਹੱਲਾ ਅਕਲਪੁਰ ਰੋਡ ਵਾਰਡ ਨੰਬਰ ਦੋ ਦੇ ਵਿੱਚ ਆਰ ਕੇ ਟੈਂਟ ਹਾਊਸ ਵਾਲੀ ਗਲੀ ਦਾ ਮੁ- ਜੋ ਮੁੱਦਾ ਪਿਛਲੇ ਕਾਫੀ ਦਿਨਾਂ ਤੋਂ ਭਖਿਆ ਹੋਇਆ ਹੈ, ਜਿਸ ਦੇ ਸੰਬੰਧ ਵਿੱਚ ਵੱਖ-ਵੱਖ ਸਮੇਂ ਤੇ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ। ਅੱਜ ਵੀ ਇਸੇ ਸੰਬੰਧ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮੁਹੱਲਾ ਨਿਵਾਸੀਆਂ ਵੱਲੋਂ ਦੱਸਿਆ ਗਿਆ ਹੈ ਕਿ ਮੌਜੂਦਾ ਐਮਸੀ ਯਸ਼ਪਾਲ ਗਿੰਡਾ ਜੀ ਵੱਲੋਂ ਜੋ ਕਿ ਇਸ ਗਲੀ ਦਾ ਵਿਕਾਸ ਪਿਛਲੇ ਲਗਭਗ ਦਸ ਤੋਂ ਪੰਦਰਾਂ ਸਾਲ ਦੇ ਮੁਤਾਬਕ ਇਹਦਾ ਜਿਹੜਾ ਟੁੱਟ ਭੱਜ ਆ ਉਹਦੀ ਰਿਪੇਅਰ ਕੀਤੀ ਜਾ ਰਹੀ ਹੈ, ਨਾ ਕਿ ਇਸ ਨੂੰ ਨਵਾਂ ਬਣਾਇਆ ਜਾ ਰਿਹਾ। ਇਸੇ ਸੰਬੰਧ ਦੇ ਵਿੱਚ ਮੁਹੱਲਾ ਨਿਵਾਸੀਆਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ ਤਾਂ ਵੱਖ-ਵੱਖ ਅਹ, ਮੌਜੂਦਾ ਇਨਸਾ- ਅਹ, ਬੰਦਿਆਂ ਵੱਲੋਂ ਆਪਣੇ ਵਿਚਾਰ ਰੱਖੇ ਗਏ। ਤਾਂ ਇਸੇ ਸੰਬੰਧ ਦੇ ਵਿੱਚ ਨਗਰ ਕੌਂਸਲਰ ਦੇ ਪ੍ਰਧਾਨ ਮਹਿੰਦਰਪਾਲ ਜੀ, ਉਹਨਾਂ ਵੱਲੋਂ ਵੀ ਆਪਣੇ ਜਿਹੜੇ ਬਿਆਨ ਦਿੱਤੇ ਗਏ ਨੇ। ਸੋ ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ ਤੇ ਕੀ ਕਹਿਣਾ ਹੈ ਨਗਰ ਕੌਂਸਲ ਦੇ ਪ੍ਰਧਾਨ ਮਹਿੰਦਰਪਾਲ ਚੁੰਬਰ ਜੀ ਦਾ।
ਮਾਮਲਾ ਇਹ ਹੈ ਜੀ, ਆਹ ਜਿਹੜੀ ਗਲੀ ਹੈ ਦੋ ਨੰਬਰ ਵਾਰਡ ਦੇ ਵਿੱਚ ਪੈਂਦੀ ਆ।
ਹਾਂਜੀ।
ਅਕਲਪੁਰ ਰੋਡ ਦੇ ਉੱਤੋਂ ਇਹ ਆਰ ਕੇ ਟੈਂਟ ਆ ਇੱਥੇ ਸਾਡੇ, ਉਹ ਗਲੀ ਇਹ ਅੰਦਰ ਆਉਂਦੀ ਹੈ, ਇੱਧਰ ਰੇਲਵੇ ਲਾਈਨ ਵਾਲੇ ਪਾਸੇ ਨੂੰ ਨਿਕਲਦੀ ਹੈ।
ਠੀਕ ਹੈ।
ਇਹ ਗਲੀ ਨੂੰ ਤਕਰੀਬਨ ਇਹਦੇ ਤੇ ਦਸ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਆ। ਇਹਦੇ ਤੇ ਕੋਈ ਵੀ ਵਿਕਾਸ ਦਾ ਕੰਮ ਜਿਹੜਾ ਉਹ ਨਹੀਂ ਹੋਇਆ ਇੱਕ ਰੁਪਈਏ ਦਾ ਵੀ। ਤੁਹਾਡੇ ਸਾਹਮਣੇ ਆ ਇਹ ਸਾਰਾ ਕੁਝ, ਨਾਲੀਆਂ ਟੁੱਟੀਆਂ ਪਈਆਂ ਆ, ਗਲੀ ਦੇ ਵਿੱਚ ਕਈ ਜਗ੍ਹਾ ਟੋਏ ਪਏ ਆ, ਗਲੀ ਵੀ ਸਾਰੀ ਟੁੱਟੀ ਪਈ ਆ, ਫਰਸ਼ ਗਲੀ ਦਾ ਜਿਹੜਾ। ਤਾਂ ਨਗਰ ਕੌਂਸਲ ਨੂੰ ਅਸੀਂ ਕਈ ਵਾਰੀ ਇਸ ਸਬੰਧ ਦੇ ਵਿੱਚ ਮਿਲੇ ਵੀ ਆ, ਸਾਡੇ ਜਿਹੜਾ ਪ੍ਰਧਾਨ ਜੀ ਆ ਉਹਨਾਂ ਨੂੰ ਵੀ ਮਿਲੇ ਆ ਵੀ ਇਹ ਜਿਹੜੀ ਗਲੀ ਆ ਕਿਉਂ ਨਹੀਂ ਬਣਦੀ, ਇਹਦੀ ਵਜ੍ਹਾ ਕੀ ਆ। ਉਹਨਾਂ ਨੇ ਸਾਨੂੰ ਇੰਨਾ ਹੀ ਦਿਲਾਸਾ ਦੇ ਦਿੰਦੇ ਆ ਵੀ ਇਹਦਾ ਟੈਂਡਰ ਲੱਗਾ ਆ। ਉਹਨਾਂ ਨੇ ਸਾਨੂੰ ਪੇਪਰ ਤੱਕ ਵੀ ਦਿਖਾਏ ਅੱਗੇ ਕਈ ਵਾਰੀ ਵੀ ਆਹ ਤੁਹਾਡਾ ਇਹ ਗਲੀ ਦਾ ਟੈਂਡਰ ਲੱਗਾ ਆ, ਕੋਈ ਬਾਰਾਂ ਲੱਖ ਰੁਪਈਏ, ਪਤਾ ਨਹੀਂ ਪੌਣੇ ਬਾਰਾਂ ਲੱਖ ਇੰਨਾ ਕੋਈ ਟੈਂਡਰ ਲੱਗਾ ਆ। ਜੇ ਟੈਂਡਰ ਲੱਗਾ ਆ ਤੇ ਇਹ ਗਲੀ ਬਣਦੀ ਕਿਉਂ ਨਹੀਂ? ਜਿਹੜੇ ਪੈਸੇ ਆ ਇਹਦੇ ਉਹ ਕਿੱਥੇ ਲੱਗਦੇ ਆ ਇਸ ਗਲੀ ਦੇ? ਜੇ ਟੈਂਡਰ ਹੀ ਲੱਗ ਗਿਆ, ਪਾਸ ਹੀ ਹੋ ਗਈ ਗਲੀ, ਫਿਰ ਇਹਦੇ ਪੈਸੇ ਕਿੱਥੇ ਜਾਂਦੇ ਆ? ਕਿਉਂ ਨਹੀਂ ਬਣਦੀ? ਇਹਦੀ ਵਜ੍ਹਾ ਕੀ ਨਾ ਬਣਦੀ?
ਕਦੋਂ ਪੁੱਛਿਆ ਸੀਗਾ ਤੁਸੀਂ ਉਹਨਾਂ ਨੂੰ?
ਮੇਰਾ ਖਿਆਲ ਅਸੀਂ ਤਾਂ ਦੋ ਸਾਲਾਂ ਤੋਂ ਕਈ ਵਾਰੀ ਇਹ- ਇਹਦੇ ਬਾਰੇ ਪੁੱਛਿਆ, ਕਈ ਵਾਰੀ ਗੱਲ ਕੀਤੀ ਆ ਵੀ ਇਹ ਗਲੀ ਜਿਹੜੀ ਆ ਬਣਦੀ ਕਿਉਂ ਨਹੀਂ, ਇਹਨੂੰ ਬਣਵਾਓ।
ਹੂੰ।
ਜਿਹੜੇ
ਤਕਰੀਬਨ ਅਸੀਂ ਅੱਠ ਤੋਂ ਦਸ ਮਹੀਨੇ ਪਹਿਲਾਂ ਵੀ ਗਏ ਸੀਗੇ, ਜਦੋਂ ਅਮਰਜੀਤ ਸਿੰਘ ਉਹਨਾਂ ਦੇ ਨਾਲ ਗਏ ਸੀਗੇ। ਉਹਨਾਂ ਨੇ ਉਦੋਂ ਵੀ ਸਾਨੂੰ ਦੱਸਿਆ ਜਿਹੜਾ ਤੁਹਾਡੀ ਗਲੀ ਹੈ ਤੇ ਟੈਂਡਰ ਜਿਹੜਾ ਲੱਗ ਚੁੱਕਾ ਹੈ, ਠੀਕ ਹੈ ਨਾ, ਇਹਦੇ ਟੈਂਡਰ ਦੇ ਲਈ ਏਡੀਸੀ ਸਾਹਿਬ ਦੇ ਕੋਲ ਭੇਜੀ ਹੋਈ ਹੈ ਇਹ, ਹੈ ਨਾ ਗਲੀ। ਉਸ ਤੋਂ ਬਾਅਦ ਕੀ ਹੋਇਆ, ਅਸੀਂ ਇਹਦੀ ਸਫਾਈ ਦੇ ਰਿਗਾਰਡਿੰਗ ਵੀ ਗੱਲ ਕੀਤੀ ਵੀ ਇਹਦੇ ਵਿੱਚ ਜਿਹੜਾ ਪੱਕਾ ਜਿਹੜਾ ਵਰਕਰ ਸਫਾਈ ਵਾਲਾ ਉਹ ਲੱਗਾ ਆਇਆ ਜਾਵੇ, ਹੈ ਨਾ। ਇੱਥੇ ਤੁਸੀਂ ਦੇਖ ਸਕਦੇ ਗਲੀ ਦੀਆਂ ਨਾਲੀਆਂ ਦੇ ਕੀ ਹਾਲਾਤ ਹੈ ਇੱਥੇ ਸਾਰੇ ਕੁਝ, ਠੀਕ ਹੈ ਨਾ।
ਹੂੰ।
ਕੋਈ ਪੱਕਾ ਇੱਥੇ ਜਿਹੜਾ ਕਰਮਚਾਰੀ ਸਫਾਈ ਵਾਲਾ ਨਹੀਂ ਲੱਗਾ ਹੋਇਆ। ਤਕਰੀਬਨ ਦਸ ਤੋਂ ਪੰਦਰਾਂ ਸਾਲ ਹੋ ਗਏ ਸਾਨੂੰ ਇੱਥੇ ਦੇਖਦਿਆਂ ਨੂੰ ਵੀ, ਠੀਕ ਹੈ ਨਾ, ਸਫਾਈ ਵਾਲਾ ਅੱਜ ਆ ਗਿਆ, ਉਸ ਤੋਂ ਬਾਅਦ ਉਹਨੇ ਮਹੀਨੇ ਬਾਅਦ ਆਉਣਾ। ਹੁਣ ਆਹ ਚਾਰ ਦਿਨ ਪਹਿਲਾਂ ਦੀ ਉਹ ਕੂੜਾ ਕੱਢ ਕੇ ਗਿਆ ਹੋਇਆ, ਉਹ ਵੀ ਕਹਿ ਕੇ ਜਾਣੀ ਕਿ ਬੁਲਾਇਆ ਮਿੰਨਤਾਂ ਕਰ ਕਰਕੇ। ਉਹ ਚਾਰ ਦਿਨ ਤੋਂ ਢੇਰੀਆਂ ਉੱਥੇ ਦੀਆਂ ਉੱਥੇ ਲੱਗੀਆਂ। ਜਦੋਂ ਕੋਈ ਉੱਥੋਂ ਕੋਈ ਗੱਡੀ ਲੰਘਦੀ ਆ ਤਾਂ ਘਰਾਂ ਦੇ ਮੂਹਰੇ, ਹਰੇਕ ਦੇ ਮੂਹਰੇ ਜਿਹੜੇ ਘਰ ਦੇ ਆ ਖਰਾਬ ਹੁੰਦਾ ਉੱਥੇ।
ਅੱਛਾ, ਤੇ ਹੁਣ ਆਪਣੇ ਮੁਹੱਲਾ ਵਾਸੀਆਂ ਦੀ ਸਾਰਿਆਂ ਦੀ ਕੀ ਮੰਗ ਹੈਗੀ ਆ?
ਮਹੱਲਾ ਵਾਸੀਆਂ ਦੀ ਮੰਗ ਇਹੀ ਹੈ, ਇੱਥੇ ਪਹਿਲਾਂ ਤਾਂ ਜਿਹੜੀ ਗਲੀ ਆ, ਇਹ ਪਹਿਲਾਂ ਵੀ ਬਣਾਈ ਸੀ ਗਲੀ, ਉਹ ਪੰਦਰਾਂ ਦਿਨਾਂ ਬਾਅਦ ਟੁੱਟ ਗਈ। ਫਿਰ ਉਸ ਤੋਂ ਬਾਅਦ ਉੱਪਰ ਉਹਦੇ ਇੱਕ ਇੱਕ ਇੰਚ ਦੀ ਤਹਿ ਪਾ ਕੇ ਚੱਲ ਗਿਆ, ਗਲੀ ਫੇਰ ਟੁੱਟ ਗਈ।
ਹੂੰ ਹੂੰ।
ਹੁਣ ਉਸ ਤੋਂ ਬਾਅਦ ਕੀ ਆ, ਇਹਦੇ ਵਿੱਚ ਸੀਵਰੇਜ ਪਾਏ ਹੋਏ ਆ ਲੋਕਾਂ ਨੇ, ਜਿਹੜੀਆਂ ਨਾਲੀਆਂ ਦੇ ਉੱਪਰ ਪੈਪ ਪੈਣੇ ਸੀ ਉਹ ਪੈਪ ਨਹੀਂ ਹਜੇ ਤੱਕ ਪਏ। ਉਸ ਤੋਂ ਬਾਅਦ ਜਿਹੜੀ ਗਲੀ ਆ, ਇਹਦਾ ਕਹਿੰਦੇ ਟੈਂਡਰ ਜਿਹੜਾ ਆ ਤਕਰੀਬਨ ਸੱਤ ਤੋਂ ਅੱਠ ਸਾਲ ਪਹਿਲਾਂ ਤੋਂ ਪਾਸ ਹੋਇਆ ਹੋਇਆ, ਉਹ ਹਜੇ ਤੱਕ ਗਲੀ ਬਣੀ ਨਹੀਂ ਇਹ ਦੁਬਾਰਾ।
ਅੱਛਾ ਜੀ, ਤੇ ਗਲੀ ਇਹ ਤੁਸੀਂ ਕਿਹੜੀ ਬਣਾਉਣੀ ਚਾਹੁੰਦੇ ਹੋ, ਇੰਟਰਲੋਕ ਵਾਲੀ ਜਾਂ ਸੀਮੈਂਟ ਵਾਲੀ?
ਇਹ ਦੇਖੋ ਜੀ, ਅਸੀਂ ਤਾਂ ਕਹਿੰਦੇ ਸਾਡੀ ਗਲੀ ਬਣਨੀ ਚਾਹੀਦੀ ਜਿਹਦੇ ਵਿੱਚ ਪ੍ਰੋਪਰ ਸਫਾਈ ਹੋਵੇ।
ਹੂੰ ਹੂੰ।
ਸਾਡੇ ਵੱਲੋਂ ਸੀਸੀ ਦੀ ਬਣਾ ਬਣ ਜਾਵੇ, ਚਾਹੇ ਇੰਟਰਲੌਕ ਲੱਗ ਜਾਵੇ, ਸਾਨੂੰ ਇਸ ਚੀਜ਼ ਦਾ ਕੋਈ ਇਤਰਾਜ਼ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ ਭਾਈ, ਬਰਸਾਤਾਂ ਜੋ ਬਰਸਾਤ ਸ਼ੁਰੂ ਹੁੰਦੀ ਹੈ ਤੇ ਪਾਣੀ ਬਹੁਤ ਜਮ੍ਹਾਂ ਹੁੰਦਾ ਆ। ਆਹ ਨਾਲੀਆਂ ਦੇਖ ਲਓ, ਤੁਹਾਡੇ ਸਾਹਮਣੇ ਆ, ਕੀ ਹਾਲ ਹੋਇਆ ਹੈ। ਨੰਬਰ ਦੂਸਰਾ ਦੇ ਵੋਟਾਂ ਲੈਣ ਨੂੰ ਸਾਰੇ ਮੂਹਰੇ ਆ ਜਾਂਦੇ ਆ, ਤੁਹਾਡਾ ਕੰਮ ਕਰਾਵਾਂਗੇ, ਤੁਹਾਡਾ ਕੰਮ ਕਰਾਵਾਂਗੇ, ਨਾਲੀ ਕੋਈ ਨਹੀਂ ਇੱਥੇ ਆਉਂਦਾ ਹੈਗਾ। ਗਲੀਆਂ ਵੀ ਸਾਰੀਆਂ ਉੱਡੇ ਪਈਆਂ, ਟੁੱਟੀਆਂ ਪਈਆਂ, ਕੋਈ ਨਹੀਂ ਬਣਾਉਣ ਆਉਂਦਾ ਹੈਗਾ ਇੱਥੇ। ਆ ਤੁਹਾਡੇ ਸਾਹਮਣੇ ਇੱਧਰ ਮਰੇ ਦਾ ਕੈਮਰਾ।
ਇਹ ਗਲੀ ਬਣੀ ਨੂੰ ਵੈਸੇ ਕਿੰਨਾ ਕੁ ਚਿਰ ਹੋ ਗਿਆ ਪਹਿਲਾਂ?
ਗਲੀ ਬਣੀ ਨੂੰ ਅੱਠ ਦਸ ਸਾਲ ਹੋ ਚੱਲੇ ਆ।
ਅੱਠ ਦਸ ਸਾਲ ਹੋ ਗਏ ਭਾਜੀ।
ਅੱਛਾ ਜੀ।
ਇਹਦੀ ਰਿਪੇਅਰ ਹੋਈ ਸੀਗੀ, ਆ ਤੁਹਾਡੇ ਸਾਹਮਣੇ ਹੀ ਆ, ਰਿਪੇਅਰ ਦੇ ਲੋ ਕਿੱਦਾਂ ਦੀ ਹੋਈ ਉਹ।
ਹੂੰ ਹੂੰ। ਤੇ ਹੁਣ
ਤੇ ਕੋਈ ਨਹੀਂ ਸੁਣਦਾ ਹੈਗਾ। ਜਦੋਂ ਕਹੀਦਾ ਅਹ, ਕੰਮ ਕਰਵਾਗੇ, ਵੋਟਾਂ ਦੇ ਕਹਿੰਦੇ ਆ ਅਸੀਂ ਮੂਹਰੇ ਤੁਹਾਡੇ ਨਾਲ ਆ, ਤੁਹਾਡੇ ਨਾਲ ਆ, ਕੋਈ ਨਹੀਂ ਵੜਦਾ ਹੈਗਾ। ਨਾ ਕੋਈ ਨਾਲੀ ਕੱਢ ਕੇ ਜਾਂਦਾ, ਜੇ ਨਾਲੀ ਕੋਈ ਕੱਢ ਕੇ ਜਾਂਦਾ ਆ, ਪੰਦਰਾਂ ਪੰਦਰਾਂ ਦਾ ਗਾਰਾ ਪਿਆ ਰਹਿੰਦਾ ਇੱਥੇ। ਕੋਈ ਗੱਡੀ ਆ ਜਾਂਦੀ, ਸਾਰੀ ਗਲੀ ਨਾਲੀ ਲਿਬੜ ਜਾਂਦੀ ਹੈ, ਗਲੀ ਲਿਬੜ ਜਾਂਦੀ ਆ।
ਹੂੰ ਹੂੰ।
ਇਸ ਸੰਬੰਧੀ ਤੁਸੀਂ ਇਸ ਵਾਰਡ ਦੇ ਜਿਹੜੇ ਐਮਸੀ ਆ ਉਹਨਾਂ ਨਾਲ ਸੰਪਰਕ ਕੀਤਾ?
ਭਾਈ ਸਾਰਿਆਂ ਨੂੰ ਕਹਿ ਕੇ ਦੇਖ ਲਿਆ ਸੀ, ਕੋਈ ਨਹੀਂ ਮੌਕੇ ਤੇ ਆਉਂਦਾ ਹੈਗਾ।
ਅੱਛਾ ਜੀ।
ਉਹ ਕਹਿ ਰਹਿੰਦੇ ਅਸੀਂ ਕਰਾਂਗੇ, ਅਸੀਂ ਕਰਾਂਗੇ, ਕੋਈ ਨਹੀਂ ਕੁਛ ਕਰਦਾ ਹੈਗਾ। ਤੁਹਾਡੇ ਸਾਹਮਣੇ ਹੀ ਕੱਲ੍ਹ ਦਿਹਾੜੀ ਤੇ ਬੰਦਾ ਲਾ ਕੇ ਤੇ ਭਾਵੇਂ ਇੰਨੀ ਪੜਾਈ ਹੈ ਤਾਂ ਗਾਂ ਵੀ ਹੋਰ ਬਣਾਵਾਂਗੇ ਅਸੀਂ।
ਅੱਛਾ, ਇਸੇ ਕਰਕੇ ਤੁਹਾਨੂੰ ਇਸ ਮੁੱਦੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰਨੀ ਪੈ ਗਈ।
ਹਾਂਜੀ
ਇਸੇ ਮੁੱਦੇ ਨੂੰ ਲੈ ਕੇ ਇਸੇ ਕਰਕੇ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਗਈ ਅੱਜ,
ਹਾਂਜੀ,
ਵੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ।
ਪ੍ਰਸ਼ਾਸਨ ਨੂੰ ਸਾਡੀ ਮੰਗ ਹੈ ਜੀ।
ਸਹੀ ਜ਼ਰੂਰ ਜੀ, ਪ੍ਰਸ਼ਾਸਨ ਨੂੰ ਸਾਡੀ ਮੰਗ ਹੈ ਜੀ, ਇਹ ਸਾਡੀ ਆਵਾਜ਼ ਅੱਗੇ ਤੱਕ ਜਾਵੇ।
ਹੂੰ ਹੂੰ ਹੂੰ।
ਕੋਈ ਨਹੀਂ ਤਾਂ ਸੁਣਦਾ ਹੈਗਾ।
ਠੀਕ ਹੈ।
ਪਿਆਰੀ।
ਤੇ ਆ ਜਿਹੜੀ ਗਲੀ ਦਾ ਰੌਲਾ ਆ, ਇਹ ਕੀ ਕਿੰਨੀ ਦੇਰ ਤੋਂ ਚੱਲਦਾ ਤੇ ਕੀ ਰੌਲਾ ਆ ਇਹ?
ਇਹ ਜੀ ਹੁਣ ਮੈਂ ਸਾਲਾਂ ਦਾ ਤਾਂ ਪਤਾ ਨਹੀਂ, ਜਦੋਂ ਮਹਿੰਦਰ ਦੇ ਘਰੋਂ ਐਮ ਸੀ ਸੀ ਉਹਨ ਬਣਾਈ ਸੀ।
ਇਹ ਕਿੰਨੇ ਕੁ ਸਾਲ ਹੋ ਗਏ ਅੰਦਾਜ਼ਾ?
ਹੋ ਗਿਆ ਉਹਨੇ ਪੰਦਰਾਂ ਕੁ ਸਾਲ।
ਅੱਛਾ ਜੀ।
ਹਾਂਜੀ।
ਤੇ ਹੁਣ ਇਹ ਸੜਕ ਕਦੋਂ ਤੱਕ ਬਣੂਗੀ? ਕੋਈ ਤੁਹਾਨੂੰ ਕੋਈ ਤਸੱਲੀ ਬਖਸ਼ ਕਿਸੇ ਦਾ ਜਵਾਬ ਆਇਆ ਕੋਈ?
ਕਹਿੰਦੇ ਬਣ ਜਾਣੀ, ਬਣ ਜਾਣੀ। ਪਹਿਲਾਂ ਮੈਂ ਉਹਨੂੰ ਕਿਹਾ ਸੀ ਐਮ ਸੀ ਨੂੰ, ਉਹ ਕਹਿੰਦੇ ਵੀ ਇਹਦਾ ਸਰੋਜ ਦੀ ਕੁੜੀ ਦਾ ਵਿਆਹ ਆ, ਉਹ ਸਰੋਜਨ ਬੰਦ ਕੀਤੀ ਆ ਬਈ ਬਰਾਤ ਬਈ ਬਰਾਤ ਨਹੀਂ ਨਹੀਂ ਵੀ ਬਰਾਤ ਆਉਣੀ ਆ, ਬਰਾਤ ਲੰਘ ਲੈਣ ਦੇ ਮਗਰੋਂ ਮੈਂ ਗਲੀ ਸ਼ੁਰੂ ਕਰ।
ਤੇ ਬਰਾਤ ਲੰਘੀ ਨਹੀਂ ਅੱਜ ਤੱਕ?
ਉਹਦੇ ਕਾਕਾ ਵੀ ਹੋ ਗਿਆ ਕੁੜੀ ਦੇ।
ਹਾਂਜੀ
ਹਾਂਜੀ, ਹੁਣ ਤਾਂ ਉਹਨੇ ਮੁੰਡੇ ਦੀ ਲੋਹੜੀ ਵੀ ਪਾਤੀ ਕਹਿ ਨਹੀਂ।
ਅੱਛਾ ਜੀ।
ਹਾਂਜੀ,
ਹੁਣ ਫਿਰ ਆਪਣੀ ਕੀ ਮੰਗ ਹੈਗੀ ਆ?
ਮੰਗਿਆ ਜੀ, ਇਹ ਨਾਲੀ ਤੁਸੀਂ ਮੋਹਰੇ ਫਿਲਮ ਬਣਾ ਲਓ, ਜਾ ਕੇ ਦੇਖ ਲਓ, ਸਾਡੇ ਦਰਾਂ ਮੋਹਰੇ ਦੇਖੋ ਪਹਿਲਾਂ ਕੀ ਹਾਲ ਆ ਉੱਥੇ।
ਹੂੰ ਹੂੰ।
ਹਾਂ, ਉੱਥੇ ਸਾਡੀ ਕੰਧ ਨਾਲ ਵੀ ਪਾਣੀ ਖੜਾ, ਮੁੰਡੇ ਦੀ ਕੰਧ ਬਹਿ ਜਾਣੀ।
ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਰਜੀਤ, ਆਮ ਆਦਮੀ ਪਾਰਟੀ ਦਾ ਵਰਕਰ ਹਾਂ। ਅੱਜ ਅੱਜ ਦੋ ਨੰਬਰ ਵਾਰਡ ਮਹੱਲਾ ਰਵਿਦਾਸਪੁਰਾ 'ਚ ਸਾਡੇ ਭਾਜੀ ਪੱਤਰਕਾਰ ਸਾਹਿਬ ਜੀ ਆਏ ਆ, ਮਹੱਲੇ ਵਾਲਿਆਂ ਨੇ ਸੱਦੇ ਸੀ। ਮਹੱਲੇ ਵਾਲੇ 'ਚ ਆਪਾਂ ਦੇਖੋ ਜੀ, ਆਹ ਜਿਹੜੇ ਵਿਕਾਸ ਦੀ ਕੱਲ ਐਮਸੀ ਸਾਹਿਬ ਦੀ ਇੱਕ ਇੰਟਰਵਿਊ ਆਈ ਆ ਵੀ ਮੈਂ ਵਿਕਾਸ ਬਹੁਤ ਕੀਤਾ, ਵਿਕਾਸ ਬਹੁਤ ਕੀਤਾ, ਮੇਰਾ ਕੰਮ ਕੋਈ ਨਹੀਂ ਰਹਿੰਦਾ ਹੈਗਾ। ਇਹਦੇ ਵਿੱਚ ਅੱਜ ਪੱਤਰਕਾਰ ਸਾਹਿਬ ਹੁਣ ਸਾਰੀ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਲੈਣਗੇ ਵੀ ਕਿਹੜਾ ਵਿਕਾਸ ਹੋਇਆ ਹੈ, ਤੇ ਬਾਕੀ ਤੁਸੀਂ ਵੀਡੀਓ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿੰਨਾ ਕੁ ਵਿਕਾਸ ਹੋਇਆ। ਇਹਦਾ ਕੰਮ ਗੱਲਾਂ ਵਾਲਾ ਹੀ ਆ ਵਿਕਾਸ ਇਹਦਾ, ਹੋਰ ਕੋਈ ਕੰਮ ਨਹੀਂ ਹੈਗਾ। ਕੋਈ ਲਾਈਟ ਨਹੀਂ ਇਹ ਲਵਾਉਂਦਾ, ਜਿੰਨੀਆਂ ਲਾਈਟਾਂ ਦੀ ਦਸ ਵੀਹ ਕਨੈਕਸ਼ਨ ਤਾਂ ਮੈਂ ਨਵੇਂ ਲਵਾ ਕੇ ਦਿੱਤੇ ਆ ਸਾਰੇ ਮਹੱਲੇ 'ਚ। ਹਾਂਜੀ, ਬਸ ਠੀਕ, ਸਤਿ ਸ਼੍ਰੀ ਅਕਾਲ।
ਹਾਂਜੀ ਜੀ, ਇਸ ਮੁੱਦੇ ਨੂੰ ਲੈ ਕੇ ਤੁਸੀਂ ਕਿਸੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ?
ਉੱਚ ਅਧਿਕਾਰੀਆਂ ਨਾਲ ਗੱਲਬਾਤ, ਹਾਂਜੀ ਹਾਂਜੀ, ਸਾਰੇ ਪ੍ਰਿੰਸੀਪਲ ਸਰ ਨਾਲ ਕੀਤੀ ਅਸੀਂ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਉਹਨਾਂ ਨੇ ਕੀ ਕਿਹਾ?
ਉਹ ਵੀ ਅਸੀਂ ਸਾਡੀ ਚੱਲ ਰਹੀ ਹੈ ਗੱਲਬਾਤ, ਅਸੀਂ ਕਰਦੇ ਹਾਂ ਉਹਨਾਂ ਨਾਲ। ਤੇ ਬਾਕੀ ਬਹੁਤ ਚਿਰ ਤੋਂ ਹੀ ਕੋਈ ਵਿਕਾਸ ਨਹੀਂ ਦੋ ਨੰਬਰ ਵਾਰਡ ਦਾ ਹੋਇਆ।
ਬਾਕੀ ਰਹੀ ਗੱਲ ਜੀ ਨਗਰ ਕੌਂਸਲ ਸਾਹਿਬ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨਾਲ ਗੱਲਬਾਤ?
ਉਹ ਮਹੱਲੇ ਵਾਲਿਆਂ ਦੀ ਗੱਲਬਾਤ ਹੋਈ ਸੀ, ਮੇਰੀ ਨਹੀਂ ਹੋਈ ਉਹਨਾਂ ਨਾਲ।
ਅੱਛਾ ਜੀ।
ਹਾਂਜੀ
ਉਹਨਾਂ ਵੱਲੋਂ ਕੋਈ ਕੀ ਤਸੱਲੀ ਬਖਸ਼ ਜਵਾਬ ਆਇਆ ਤੁਹਾਨੂੰ?
ਹਾਂਜੀ, ਉਹ ਵੀ ਕਹਿੰਦੇ ਆ ਸ਼ੁਰੂ ਕਰਾ ਦਿੰਦੇ ਆ। ਹਾਂਜੀ।
ਤੇ ਕੋਈ ਟਾਈਮ ਦਿੱਤਾ ਇਹਦਾ ਸਮਾਂ?
ਕੋਈ ਸਮਾਂ ਇਦਾਂ ਜੀ, ਇਹ ਸਾਰੇ ਲੋਕਾਂ ਨੂੰ ਗੁੰਮਰਾਹ ਕਰਦਾ, ਮਹੱਲੇ ਵਾਲਿਆਂ ਨੂੰ ਇੱਕ ਪੇਪਰ ਜਿਹਾ ਲੈ ਲੈਂਦਾ, ਇਹ ਪੇਪਰ ਲੈ ਕੇ ਸਾਰਿਆਂ ਨੂੰ ਦਿਖਾਈ ਜਾਂਦਾ, ਦੇਖੋ ਜੀ ਮੈਂ ਪਾਸ ਕਰਾਈ ਆ, ਮੈਂ ਤਿੰਨ ਸਾਲ ਦੀ ਪਾਸ ਕਰਾਈ ਆ, ਮੇਰੇ ਦੋ ਸਾਲ ਦੀ ਪਾਸ ਕਰਾਈ ਆ। ਕਦੇ ਸੱਤ ਲੱਖ ਕਿੰਨੇ ਹਜ਼ਾਰ ਕਹਿਣ ਲੱਗ ਪੈਂਦਾ, ਕਦੇ ਗਿਆਰਾਂ ਹਜ਼ਾਰ ਲੱਖ ਕਹਿਣ ਲੱਗ ਪੈਂਦਾ। ਏਦਾਂ ਹੀ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈ ਜਾਂਦਾ ਹੈ।
ਪਹਿਲਾਂ ਇਹ ਜਿਹੜੀ ਸੜਕ ਆ, ਗਲੀ ਆ ਜਿਹੜੀ, ਇਹ ਮੁਹੱਲਾ ਨਿਵਾਸੀਆਂ ਵੱਲੋਂ ਰਲ ਕੇ ਬਣਾਈ ਜਾ ਰਹੀ ਸੀ, ਇਹਨੂੰ ਬੰਦ ਕਰਵਾ ਦਿੱਤਾ, ਉਹਦਾ ਕੀ ਕਾਰਨ ਹੋਇਆ?
ਉਹ ਮੈਂ ਇਦਾਂ ਹੋਈ ਆ ਨਾ ਬੀਹੀ ਦੀ, ਉਹ ਬੀਹੀ ਸੀਗੀ ਥੋੜੀ ਜਿਹੀ ਨਾਲ ਹਟਵੀਂ। ਉਹ ਅਸੀਂ ਮਹੱਲੇ ਵਾਸੀ ਮੇਰੇ ਕੋਲ ਆਏ ਬਹੁਤ ਸਾਰੇ ਇਕੱਠੇ ਹੋ ਕੇ, ਸਾਰੇ ਇਕੱਠੇ ਹੋ ਕੇ ਆਏ ਆ ਤੇ ਅਸੀਂ ਸਰ ਕੋਲ ਵੀ ਗਏ ਆ। ਸਰ ਕੋਲ ਜਾ ਕੇ ਅਸੀਂ ਸਰ ਨੇ ਚਲੋ ਕਹਿ ਸੁਣ ਕੇ ਜਿੱਦਾਂ ਵੀ ਮਰਜ਼ੀ ਆ ਸਾਡਾ ਕੰਮ ਸ਼ੁਰੂ ਕਰਾ Sir principal.
ਸਰ ਕਿਹੜੇ, ਪ੍ਰਿੰਸੀਪਲ ਜੀ? ਤੇ ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਦਾ ਕਹਿਣਾ ਬਸ ਇਹੀ ਆ ਵੀ ਸ- ਅਸੀਂ ਤਾਂ ਉਹਦੀ ਕੋਈ ਸ- ਸਰਕਾਰ ਆ, ਸਾਡੇ ਹਲਕਾ ਇੰਚਾਰਜ ਆ, ਅਸੀਂ ਤਾਂ ਉਹਨੂੰ ਵੀ ਦੁੱਖ ਰੋ ਸਕਦੇ ਆ ਜਾ ਕੇ ਜੀ ਆਹ ਸਾਡਾ ਮਹੱਲੇ ਦਾ ਦੁੱਖ ਆ, ਚਲੋ ਜੋ ਵੀ ਹੈਗਾ ਸਾਡਾ ਸੁਣਦੇ ਆ।
ਠੀਕ ਹੈ। ਹੁਣ ਆਪਣੀ ਕੀ ਮੰਗ ਹੈਗੀ ਆ?
ਮੰਗ ਅਸੀਂ ਤਾਂ ਇਹੀ ਮੰਗ ਕਰਦੇ ਆ ਵੀ ਜਿਹੜਾ ਗੁੰਮਰਾਹ ਕਰਦਾ ਲੋਕਾਂ ਨੂੰ, ਉੱਦੇ ਕਹੀ ਜਾਂਦਾ ਜੀ ਐ ਹੋ ਗਏ ਮੈਂ ਤਾਂ ਵਿਕਾਸ ਕਰ ਦਿੱਤਾ। ਤੁਸੀਂ ਸਾਰਾ ਪੱਤਰਕਾਰ ਘੁੰਮ ਕੇ ਲਾਈਨੋਂ ਪਾਰ ਵੀ ਜਾਓ, ਸਾਰੇ ਇਹਦਾ ਵਿਕਾਸ ਦਾ ਪਤਾ ਲੱਗ ਜਾਊਗਾ ਕਿਹੜਾ ਵਿਕਾਸ ਕਰਦਾ ਹੈ। ਜੇ ਕੋਈ ਕਰਦਾ ਵੀ ਆ, ਆਪਣੇ ਤੌਰ ਤੇ ਵੀ ਕਰਦਾ, ਅਸੀਂ ਤਾਂ ਆਪਣੇ ਤੌਰ ਤੇ ਕੰਮ ਬਹੁਤ ਕਰੀ ਜਾਂਦੇ ਆ। ਕੋਈ ਲਾਈਟ ਟੂਬ ਠੀਕ ਨਹੀਂ ਕਰਾਉਂਦਾ ਇਹ, ਸਾਰੇ ਸਾਨੂੰ ਫੋਨ ਕਰਦੇ, ਅਸੀਂ ਕਹੀਦਾ ਭਾਈ ਇਹ ਮੌਜੂਦਾ ਐਮਸੀ ਉਹਨੂੰ ਕਹੋ, ਉਹ ਕਹਿੰਦੇ ਸਾਨੂੰ ਫੋਨ ਨਹੀਂ ਚੱਕਦਾ ਸਾਡਾ।
ਪ੍ਰਧਾਨ ਜੀ, ਇੱਕ ਦੋ ਨੰਬਰ ਵਾਰਡ ਦੇ ਵਿੱਚ ਗਲੀ ਦਾ ਥੋੜਾ ਜਿਹਾ ਰੌਲਾ ਪੈਂਦਾ ਕਿ ਮਹੱਲਾ ਨਿਵਾਸੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਗਲੀ ਸ਼ੁਰੂ ਕਰਾਈ ਸੀ ਤੇ ਮੌਜੂਦਾ ਐਮਸੀ ਸਾਹਿਬ ਆ ਕੇ ਬੰਦ ਕਰਾ ਗਏ, ਉਹ ਕੀ ਮੈਟਰ ਆ ਸਾਰਾ?
ਦੇਖੋ, ਜਦੋਂ ਅਸੀਂ ਕੋਈ ਵੀ ਇੱਕ ਕੰਮ ਪਾਸ ਕਰਦੇ ਹਾਂ ਨਗਰ ਕੌਂਸਲ ਤੋਂ, ਉਹ ਕੰਮ ਦੀ ਪਹਿਲਾਂ ਪ੍ਰਪੋਜ਼ਲ ਤਿਆਰ ਕੀਤੀ ਜਾਂਦੀ ਹੈ। ਸਿਰਫ ਉਹ ਐਮਸੀ ਨੂੰ ਪਤਾ ਹੁੰਦਾ ਕਿ ਮੈਂ ਕਿਹੜਾ ਕੰਮ ਪਵਾਇਆ ਤੇ ਕਿਹੜਾ ਨਹੀਂ ਪਵਾਇਆ, ਕਿਹੜਾ ਪਾਸ ਹੋ ਗਿਆ, ਕਿਹੜਾ ਨਹੀਂ ਪਾਸ ਹੋਇਆ, ਕਿਹੜੇ ਦਾ ਟੈਂਡਰ ਲੱਗ ਚੁੱਕਾ, ਕਿਹੜੇ ਦਾ ਨਹੀਂ ਲੱਗਾ, ਕਿਹੜੇ ਦਾ ਵਰਕ ਆਰਡਰ ਹੋਇਆ, ਕਿਹੜੇ ਦਾ ਨਹੀਂ ਹੋਇਆ। ਉਹ ਸਿਰਫ ਐਮਸੀ ਸਾਹਿਬ ਨੂੰ ਪਤਾ ਹੁੰਦਾ, ਕਿਉਂਕਿ ਉਹ ਮੌਜੂਦਾ ਐਮਸੀ ਆ, ਉਹਨੂੰ ਸਾਰਾ ਇਸ ਗੱਲ ਦਾ ਪਤਾ ਹੈ। ਮੇਰੇ ਖਿਆਲ ਦੋ ਚਾਰ ਕੁ ਦਿਨ ਪਹਿਲਾਂ ਕੁਝ ਕੰਮ ਸ਼ੁਰੂ ਹੋਇਆ ਸੀ, ਉਹ ਉਸ ਕੰਮ 'ਚ ਰੁਕਾਵਟ ਆਈ ਆ। ਉਹ ਮੈਂ ਕੱਲ ਛੁੱਟੀ ਆ ਤੇ ਮੈਂ ਪਰਸੋਂ ਦੇਖ ਕੇ ਜੇ ਇਸ ਕੰਮ ਦਾ ਵੀ ਟੈਂਡਰ ਲੱਗਾ ਹੋਇਆ, ਜਿਹਦੇ ਵੀ ਵਰਕ ਆਰਡਰ ਹੋਏ, ਉਹ ਮੈਂ ਮੰਗਲ ਬੁੱਧਵਾਰ ਕੰਮ ਸ਼ੁਰੂ ਕਰਵਾ ਦਿੰਦਾ। ਇਹਦੇ ਵਿੱਚ ਕੋਈ ਮੈਨੂੰ ਕਿਸੇ ਦਾ ਝਿਜਕ ਨਹੀਂ ਹੈ, ਕੋਈ ਮੈਨੂੰ ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਕੋਈ ਮੈਨੂੰ ਉਹਦੇ ਨਾਲ ਵੀ ਕੋਈ ਮਤਲਬ ਨਹੀਂ। ਮੈਂ ਮੁਹੱਲਾ ਨਿਵਾਸੀਆਂ ਦੇ ਨਾਲ ਆ, ਪਰ ਇਹ ਜ਼ਰੂਰ ਦੇਖਿਆ ਜਾਊਗਾ ਕਿਹੜਾ ਕਿਹੜਾ ਟੈਂਡਰ ਲੱਗਾ, ਕਿਹੜਾ ਨਹੀਂ ਲੱਗਾ, ਕਿਹੜਾ ਕੰਮ ਜਿਹੜਾ ਵੀ ਪਾਸ ਹੋਇਆ ਹੋਇਆ ਉਹ ਅਸੀਂ ਸ਼ੁਰੂ ਕਰਵਾ ਦੇਣਾ।
ਇਸ ਸੰਬੰਧੀ ਸਰ ਜਦੋਂ ਮੁਹੱਲਾ ਨਿਵਾਸੀਆਂ ਨਾਲ ਗੱਲ ਕੀਤੀ ਆ, ਉਹਨਾਂ ਦਾ ਕਹਿਣਾ ਆ ਵੀ ਸਾਨੂੰ ਲਗਭਗ ਦੋ ਤੋਂ ਤਿੰਨ ਸਾਲ ਹੋ ਗਏ, ਜਦੋਂ ਅਸੀਂ ਇਹ ਗਲੀ ਬਣਾਉਣ ਵਾਸਤੇ ਕਹਿੰਦੇ ਆ, ਸਾਨੂੰ ਇਹੀ ਕਿਹਾ ਜਾਂਦਾ ਕਿ ਇਹ ਟੈਂਡਰ ਪਾਸ ਹੋ ਚੁੱਕਿਆ, ਕੰਮ ਕਿਉਂ ਨਹੀਂ ਸ਼ੁਰੂ ਹੁੰਦਾ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਕਿ ਅਸੀਂ ਕਿਸੇ ਕੰਮ ਨੂੰ ਇੰਨਾ ਡਿਲੇ ਕੀਤਾ ਹੋਵੇ। ਜਦੋਂ ਕੰਮ ਸਾਡੇ ਮਤੇ 'ਚ ਪੈ ਗਿਆ, ਮਤੇ 'ਚ ਪੈਣ ਤੋਂ ਬਾਅਦ ਉਹਦਾ ਤਿੰਨ ਕੁ ਮਹੀਨੇ ਦਾ, ਚਾਰ ਮਹੀਨੇ ਦਾ ਪ੍ਰੋਸੈਸ ਹੁੰਦਾ, ਕਿਉਂਕਿ ਉਹਦਾ ਟੈਂਡਰ ਲੱਗਣਾ ਹੁੰਦਾ, ਉਹ ਮਤੇ ਪਾਸ ਹੋ ਕੇ ਉੱਪਰੋਂ ਜਲੰਧਰ ਤੋਂ ਏਡੀਸੀ ਸਾਹਿਬ ਦੇ ਚੰਡੀਗੜ੍ਹੋਂ ਪਾਸ ਹੋ ਕੇ ਆਉਣੇ ਹੁੰਦੇ ਆ, ਫਿਰ ਉਹਦੇ ਟੈਂਡਰ ਲੱਗਣੇ ਹੁੰਦੇ ਆ, ਫਿਰ ਉਹਦੇ ਵਰਕ ਆਰਡਰ ਹੁੰਦੇ ਆ, ਫਿਰ ਠੇਕੇਦਾਰ ਨੇ ਆਪਣੀ ਮਰਜ਼ੀ ਨਾਲ ਸ਼ੁਰੂ ਕਰਨਾ ਹੁੰਦਾ ਹੈ।
ਸਰ, ਹੁਣ ਤੁਹਾਡੇ ਮੁਤਾਬਕ ਕਦੋਂ ਤੱਕ ਕੰਮ ਸ਼ੁਰੂ ਹੋ
ਨਹੀਂ, ਜਿਹੜਾ ਵੀ ਕੰਮ ਪਾਸ ਹੋਇਆ ਹੋਇਆ, ਜਿਹਦਾ ਵਰਕ ਆਰਡਰ ਹੋਇਆ, ਦੋ ਤਿੰਨ ਦਿਨ 'ਚ ਕੰਮ ਸ਼ੁਰੂ ਕਰ ਦੇਣਾ।